ਕਿਆ ਕਰਾਂ? ਕਿੱਥੇ ਲਾਵਾਂ? ਉਰੇ ਲਾਵਾਂ? ਲੈ ਲਾਵਾਂ, ਇੱਕ ਮਿੰਟ ਲਾਵਾਂ, ਖੜ ਜਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਮੀਂਹ ਪੈ।
ਉਹ ਮੀਂਹ ਪੈ ਰਿਹਾ ਏ। ਉਹ ਕਿਣਮਿਣ ਕਿਣਮਿਣ ਲੱਗ ਗਈ ਹੋਣ। ਕਹਿੰਦੇ ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਕਹੀਂ।
ਦਾਣੇ ਪਾ ਦક્ષਿਣ ਦੀ।
ਐ ਨਹੀਂ, ਐ ਬੋਲ ਕੇ ਰੱਬਾ ਰੱਬਾ ਮੀਂਹ ਬਰਸਾ।
ਰੱਬਾ ਰੱਬਾ ਮੀਂਹ ਬਰਸਾ।
ਸਾਡੀ ਕੋਠੀ ਦਾਣੇ ਪਾ।
ਸਾਡੀ ਰੱਖੇ ਦਾਣੇ ਪਾ।
ਦਾਣੇ ਪਾ ਕਹਦੇ, ਇੰਨਾ ਮੀਂਹ ਪਾ ਦੇ ਕਹਦੇ।
ਇੰਨਾ ਮੀਂਹ ਪਾ ਦੇ।
ਸਾਡੇ ਕਹਦੇ ਜੀਰੀ ਲੱਗ ਜਾਵੇ।
ਜੀਰੀ ਲੱਗ ਜਾਵੇ।
ਹੋਰ ਮੇਰੇ ਪਾਪਾ ਆਉਣੇ ਕਹਦੇ ਵਿਹਲੇ ਹੋ ਜਾਵੇ ਸਾਰੇ।
ਵਿਹਲੇ ਹੋ ਜਾਵੇ।
ਹਾਂ, ਜੀਰੀ ਫਟਾਫਟ ਲਾ ਦਈਏ ਕਹਦੇ ਅਸੀਂ।
ਕੁੱਤੇ ਨੇ।
ਤੂੰ ਹਟਦੀ ਨਹੀਂ।
ਕੁੱਤੇ ਨੇ ਜੀਰੀ ਖਾਊਗਾ।
ਕੁੱਤਾ ਜੀਰੀ ਨਹੀਂ ਖਾਊਗਾ, ਬੰਦੇ ਖਾਊਂਗੇ ਜੀਰੀ।
ਕੋ ਬੰਦੇ ਨਹੀਂ ਖਾਤੇ।
ਹਾਂ, ਤੂੰ ਚੌਲ ਨਹੀਂ ਖਾਂਦੀ?
ਨਾ।
ਠੀਕ ਹੈ ਫਿਰ, ਕੁੱਤਿਆਂ ਨੂੰ ਖਿਲਾ ਦੂੰਗੇ ਜੀਰੀ। ਪੈਸੇ ਲਿਆਉਂਗੇ ਫਿਰ ਵੱਟ ਕੇ ਜੀਰੀ ਵੇਚ ਕੇ। ਫਿਰ ਸੋਹਣੇ ਸੋਹਣੇ ਕੱਪੜੇ ਲਵਾਂਗੇ, ਖਿਲੌਣੇ ਲਵਾਂਗੇ।
ਖਿਲੌਣੇ ਤਾਂ ਲੈਂਦੇ ਨਹੀਂ।
ਹੈਂ?
ਲੈਂਦੇ।
ਦਵਾਂਦੇ ਨਹੀਂ ਖਿਲੌਣੇ ਤੈਨੂੰ?
ਨਾ।
ਕੋਈ ਵੀ ਨਹੀਂ ਦਵਾਂਦਾ? ਕਾਹਤੇ ਨਹੀਂ ਦਵਾਂਦੇ?
ਕੁੱਤੇ ਨੂੰ ਦੇ ਦੂੰਗਾ।
ਕੁੱਤੇ ਨੂੰ ਦੇ ਦੂੰਗਾ?
ਹਾਂ।
ਨਾ ਚੋਰ ਕਿਹਨੂੰ ਫੜ ਲੈ ਗਏ ਤੇ?
ਮੰਮਾ ਨੂੰ।
ਕਿਉਂ?
ਫਿਰ ਤਾਂ ਮੰਮਾ ਚਾਹੀਏ।
ਕਾਹਤੇ ਫੜ ਲੈ ਗਏ ਤੇ ਮੰਮਾ ਨੂੰ ਚੋਰ?
ਪਤਾ ਨਹੀਂ।
ਹੈਂ?
ਕਾਲੀ ਦਾ।
ਪਹਿਲਾਂ ਦੱਸ।
ਪਹਿਲਾਂ ਮੈਂ ਦੱਸ ਦਿਆਂ।
ਨਾ, ਹੁਣ ਦੱਸ।
ਜੀਰੀ ਵਿੱਚ ਦੋ ਭਾਈ, ਜੀਰੀ ਵਿੱਚੋਂ ਪਾਪਾ ਨੂੰ ਦੇ ਲਈ, ਜੀਰੀ ਵਿੱਚ ਮੀਂਹ ਇੰਨਾ ਜ਼ਿਆਦਾ ਪਾਵੋ।
ਉਹ ਜੀ ਕਿਣਮਿਣ ਕਿਣਮਿਣ ਹੋਣੀ ਸ਼ੁਰੂ ਹੋ ਗਈ। ਬੱਦਲਵਾਈ ਬਹੁਤ ਹੋਈ ਪਈ ਹੈ, ਪਰ ਮੀਂਹ ਰੱਬ ਬੂੰਦਾ ਬਾਂਦੀ ਜੀ ਪਾ ਰਿਹਾ ਹੈ। ਕਹਿੰਦੇ ਕੋਲੀ ਪਿੰਡ 'ਚ, ਮਤਲਬ ਕੋਲੀ ਵਾਲੀ ਸਾਈਡ ਬਹੁਤ ਮੀਂਹ ਪਿਆ। ਜਤਿੰਦਰ ਹੁਣੇ ਕੋਲੀ ਤੋਂ ਆ ਰਹੇ ਸੀਗੇ, ਰਾਜਪੁਰ ਆਏ ਹੋਣੇ।
ਮੈਨੂੰ ਪਿੱਛੇ ਦੇਖਣੀ ਆ।
ਹੈਂ?
ਉਹ ਮੈਂ ਕਿੱਥੇ ਕਰ ਲਈ?
ਕਿਤਨਾ ਕਰ ਲਈ ਹੈ ਮੈਸ਼?
ਮੈਸ਼ ਮੈਨੂੰ ਦੇਖ ਰਹੀ ਹੈ।
ਤੈਨੂੰ ਦੇਖ ਰਹੀ ਮੈਸ਼?
ਹਾਂ।
क्या देख रही है? कह रही जो ਕੁੜੀ ਆ ਗਈ ਹੈ, ਇਹ ਕਿਸਕੀ ਕੁੜੀ ਹੈ?
ਹਾਂ।
ਹੁਣ ਤਾਂ ਮੈਂ ਰੋਟੀ ਬਣਾ ਕੇ ਹਟੀ ਹੋਈ, ਧੁੱਪੇ ਹੀ ਹੈਗੇ, ਮੈਂ ਬੰਨ ਦਿੰਦੀ ਆ ਹੁਣ। ਲੈ ਉਰੇ ਕਹੋ ਲਾਵਾਂ। ਉਰੇ ਮੈਂ ਬੈਠਾ ਹਾਂ। ਪੂਰੇ ਪੂਰੇ ਮੇਰੇ ਕੋਲ। ਹਜੇ ਹੁਣ ਤਾਂ ਮੈਂ ਰੋਟੀ ਬਣਾ ਕੇ ਬਾਹਰ ਨਿਕਲੀ, ਤੁਹਾਨੂੰ ਰੋਟੀ ਬਣਾ ਕੇ ਵੀ ਭੇਜਤੀ ਖੇਤਾਂ ਨੂੰ। ਉਹਨੇ ਲਾਵਾਂ, ਲੈ ਆਉਂਦੀ। ਇੰਨੀ ਸੋਹਣੀ ਵੀਰ ਜੀ ਕੀ ਰੱਖੜੀ ਆ।
ਹਾਂ ਨਾ, ਤੂੰ ਕੈਨੇਡਾ ਕਿਸ ਤਰ੍ਹਾਂ ਚਲੀ ਜਾਣਾ ਹੈ? ਕੈਨੇਡਾ ਕਿਸ ਤਰ੍ਹਾਂ ਚਲੀ ਜਾਣਾ ਹੈ?
ਨਾ।
ਕਿਉਂ? ਜਦ ਤੱਕ ਤੂੰ ਇੰਨੀ ਬੋਲ ਰਹੀ ਸੀ, ਹੁਣ ਤੈਨੂੰ ਪਤਾ ਨਹੀਂ ਹੈ?
तो पता नहीं।
ਜਦ ਤੱਕ ਮੈਂ ਕਿ ਮੈਂ ਸਵੇਰੇ ਹੀ ਜਾਵਾਂ, ਸ਼ਾਮ ਨੂੰ ਕੈਨੇਡਾ ਤੇ ਵਾਪਸ ਆ ਜਾਵਾਂ।
बाबा
ਹੈ?
बाबा।
ਵਾਪਸ ਆ ਜਾਵਾਂ।
बाबा।
ਨਹੀਂ, ਉਹ ਚੋਰ ਜਿਹੜੇ ਫੜ ਕੇ ਲੈ ਕੇ ਤੇ ਮੰਮਾ ਨੇ, ਫਿਰ ਉਹਦੇ ਮੰਮਾ ਕਿਸ ਤਰ੍ਹਾਂ ਛੜਾਈ? ਮੰਮਾ ਕਿਸ ਤਰ੍ਹਾਂ ਛੜਾਈ ਫਿਰ?
ਪਤਾ ਨਹੀਂ।
ਪਤਾ ਨਹੀਂ। ਨਾ ਜਦ ਤਾਂ ਇੰਨੀ ਬੋਲ ਰਹੀ ਸੀ।
ਉਹ ਕੁੱਤਾ।
ਓਏ ਨੀਚੇ ਉਤਰ ਕੇ ਜੈਰੀ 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 ਜੈਰੀ। ਉਹ ਆ ਗਿਆ।
ਕਿੱਤਾ।
1:30 ਵੱਜ ਰਹੇ ਜੀ। ਤੁਸੀਂ ਐਂ ਦੇਖ ਲਓ ਵੀ ਸਿਖਰ ਦੁਪਹਿਰੇ ਆਪਾਂ ਬਾਹਰ ਬੈਠੇ ਹਾਂ, ਕਿਉਂਕਿ ਮੀਂਹ ਹਲਕੀ ਹਲਕੀ ਜਿਹੀ ਕਿਣਮਣ ਕਿਣਮਣ ਜੀ ਹੋ ਰਹੀ ਹੈ ਤੇ ਬੱਦਲਵਾਈ ਫੁੱਲ ਹੋਈ ਪਈ ਹੈ। ਦੁਪਹਿਰ ਦੀ ਰੋਟੀ ਪਾਣੀ ਦਾ ਆਪਾਂ ਨੇ ਨਿਬੇੜ ਤਿਆ ਸਾਰਾ, ਖੇਤਾਂ 'ਚ ਰੋਟੀ ਭੇਜਤੀ, ਸਰਦਾਰ ਜੀ ਰੋਟੀ ਦੇ ਆਏ ਖੇਤਾਂ 'ਚ ਜਾ ਕੇ, ਚਾਹ ਵੀ ਭੇਜਤੀ ਬਣਾ ਕੇ।
ਉਹ ਕਿੱਤਾ ਕਾਲੀ ਦੇ।
ਹੁਣ ਆਪਾਂ ਵਿਹਲੇ ਤੇ ਹੁਣ ਆਪਾਂ ਤਲਾਂਗੇ ਜੀ ਚਟਨੀ।
ਕਿੱਤਾ ਕਾਲੀ।
ਚਟਨੀ ਵਾਸਤੇ ਆਪਾਂ ਨੇ ਪਿਆਜ਼ ਵੀ ਚੀਰ ਲਏ ਤੇ ਮਿਰਚਾਂ ਵੀ ਚੀਰ ਲਈਆਂ ਹਰੀਆਂ। ਚਲੋ ਜੀ, ਹੁਣ ਸਮਾਨ ਇਕੱਠਾ ਕਰੀਏ, ਤਿਆਰ ਕਰੀਏ ਸਮਾਨ ਸਾਰਾ, ਫਿਰ ਚਟਨੀ ਤਲੀਏ, ਹਨਾ? ਕਬੋ ਖਾਓਗੀ ਚਟਨੀ?
ਨਾ।
ਕਿਉਂ ਨਹੀਂ ਖਾਂਦੀ?
ਖਾਣਾ ਨਹੀਂ।
ਚੱਲ ਆ ਚਲੀਏ ਅੰਦਰ ਨੂੰ, ਚੱਲੀਏ ਅੰਦਰ ਨੂੰ।
ਨਾ।
ਕਾਹਦੇ ਉਰੀ ਰਹਿਣਾ ਏ? ਜੇ ਜ਼ਿਆਦਾ ਮੀਂਹ ਆ ਗਿਆ ਫੇਰ?
ਮੈਂ तो मैं अन्ना खाऊंगा।
ਕਹਿੰਦਾ ਕਰ ਲੂੰਗਾ। ਕਿਸ ਤਰ੍ਹਾਂ ਚੱਲੂਗੀ?
दाना नहीं।
ਮਛਲੀ ਕਿਵੇਂ ਬਣੂਗੀ?
मछली।
ਹਾਂ।
टम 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 टम।
ਕਬੜ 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 ਕਬੜ। ਇਹਨਾਂ ਦੀ ਮੰਮੀ ਨੂੰ ਚੋਰ ਫੜ ਲੈ ਗਏ ਤੇ ਫਿਰ ਛਡਾ ਕੇ ਲਿਆਏ ਆਹ।
मैं।
ਇਹਨੂੰ ਮੱਛੀ ਦਿਖਾਇਓ, ਹੈਗੀਆਂ ਮੱਛੀਆਂ? ਕੋਈ ਨਿਕਲਦੀ ਨਹੀਂ ਬਾਹਰ ਹੁਣ, ਹਨਾ?
ਬਿਜਲੀ ਕੱਢਣੀ ਬਾਹਰ ਨੂੰ।
ਭਈਆ, ਸਹੀ ਗੱਲ ਹੈ ਨਾ। ਉਹ ਜਿਹੜੇ ਦੂਸਰੇ ਭਈਏ, ਉਹਨਾਂ ਨੇ ਨਹੀਂ ਕੱਢੀ ਦੀਆਂ। ਆਪਣੀ ਮੱਛੀਆਂ ਲੁਕੋ ਲਓ, ਨਹੀਂ ਭਈਆਂ ਨੇ ਚੱਕ ਦੇਣੇ ਫੱਟੇ ਮੱਛੀਆਂ ਦੇ।
ਮੈਨੂੰ ਪਾਣੀ ਚੱਲ ਰਿਹਾ ਹੁਣ।
ਨਾ, ਪਾਣੀ ਤਾਂ ਉਹ ਉੱਥੇ ਪਿੱਛੇ ਬੰਦ ਹੈ, ਹੋਦੀ ਉਹ ਉੱਥੇ ਬੰਦ ਹੈ। ਹਾਏ ਹਾਏ।
ਮੈਂ ਮਾਰਿਆ ਵਿੱਚ?
ਹੈ?
ਵਿੱਚ ਮਾਰਿਆ ਕੋਈ ਤਾਰ ਤੁਰ ਦਾ?
ਤਾਰ ਵੱਜੀ ਹੋਣੀ ਉੱਥੇ ਆ ਇੱਧਰਲੀ ਸਾਈਡ ਨੂੰ ਵੱਜੂ, ਜਿਹੜਾ ਆ ਬਾਹਰ ਟੈਂਕੀ ਕੋਲ ਆ ਉਰੇ ਉਹ ਹੈ ਨਾ ਪੈਪ, ਇਹਦੇ ਵਿੱਚੋਂ ਤਾਰ ਮਾਰ ਹੋਊਗੀ ਪਹਿਲਾਂ।
मच्छी का खानी। मच्छी का।
ਤੂੰ ਮੱਛੀ ਕੇ ਪਕੌੜੇ ਖਾਣੇ ਬਣਾ ਕੇ? ਹੈਂ? ਮੱਛੀ ਖਾ ਲੂੰਗੀ ਤੂੰ? ਮੱਛੀ ਕੇ ਪਕੌੜੇ ਖਾਉਂਗੀ?
ना।
ਹਾਂ, ਹੁਣ ਤਾਂ ਕਹਿੰਦੀ ਮੈਂ ਖਾਊਂਗੀ ਮੱਛੀ ਕੇ ਪਕੌੜੇ। ਹਾਂ ਹਾਂ, ਦੇਖਣੇ ਆ। ਉਹ ਇੱਕ ਤਾਰ ਜੀ ਪਈ ਸੀ ਉੱਥੇ ਉੱਪਰ।
मैं
ਕੋਠੇ ਪਰ। ਉਹ ਹੈ ਨੀ ਬੜੀ ਸਾਰੀ ਤਾਰ ਜਿਹੜੀ ਬਾਂਦਰ ਉੱਥੇ ਮਾਰੇ ਕਰਦੇ ਪੈਪ ਮਾ, ਉਹ ਵਾਲੀ ਤਾਰ ਵੱਜੀ। ਆਹ ਦੇਖਿਓ, ਆਹ ਵਾਲੀ ਖੋਲ ਲਓ, ਆਹ ਵਾਲੀ ਤਾਰ ਖੋਲ ਲਓ, ਆਹ ਲੱਗ ਚੱਲ ਜੂਗੀ। ਕਿਹੜੀ ਤਾਰ ਵੱਜੂਗੀ? ਉੱਥੇ ਤਾਂ ਪਾਣੀ ਐਂ ਹੀ ਖੜਿਆ ਹੈ।
ਮੈਂ ਮੱਛੀਆਂ ਦਾ
ਜਾ ਦੇਖ ਲੈ।
ਕਿੱਦਾਂ ਦਾ
ਉਹ ਹੋ ਗਿਆ ਕਿ ਬੱਚੇ ਵਾ
ਬਾਟੀ ਨਹੀਂ।
ਉਹ ਤੇ ਬੱਚੇ ਵਾ।
ਹੈ।
ਖੜ ਜਾ, ਖੋਲਦਾ ਤੇਰਾ ਮੈਂ ਬੰਨ ਤੀ ਗੱਠ, ਮੈਨੂੰ ਕਿਆ ਪਤਾ ਵੀ ਆਹ ਟਾਈਟ ਹੋ ਜਾਏਗੀ। ਉਹ ਗੇਰਦਾ ਵਿੱਚ ਬੱਚੇ ਕੇ ਗੇਰਦਾ ਗੇਰਦਾ ਗੇਰਦਾ, ਮੱਛੀਆਂ ਖਾ ਜੂੰਗੀ ਤੈਨੂੰ ਮੈਂ ਗੇਰਾ। ਉਹ ਗੇਰਤੀ ਕੁੜੀ ਗੇਰਦਾ, ਮੱਛੀਆਂ ਖਾ ਜੂੰਗੀ ਤੈਨੂੰ। ਮੱਛੀ ਦਿਖਦੀ ਹੀ ਨਹੀਂ ਹੈ, ਹੇਠ ਬੈਠੀ ਹੋਣੀ, ਪਾਣੀ ਘੋਲ ਹੋ ਗਿਆ ਇਹਦਾ।
ਪਾਣੀ ਲਾਂਦੀ ਆ।
ਆ ਉਰੇ ਪੈਪ ਮਾਰ ਉਹ ਵੱਜੀ ਹੈ। ਠਹਿਰ ਜਾ, ਉਹਦੇ ਕਣਕ ਲੱਗਿਆ ਵਾ ਖਾਣ, ਫਿਰ ਕਣਕ ਹੀ ਕੱਢਾ ਇਹ ਖਾ ਖਾ ਕੇ। ਕਣਕ ਧੋਣੀ ਆ ਆਪ ਤਾਂ ਪਿਹਾਣ ਵਾਸਤੇ, ਕੱਲ੍ਹ ਨੂੰ ਧੋਂਗੇ। ਆਈ ਕੀ ਕਾਤੇ ਉਹ ਲਾ ਤੇ ਤੁੱਸਕ ਕੇ ਗਾਰਾ।
ਬਟਨ ਬਟਨ ਦਾ
ਟੁੱਲੂ ਪੰਪ ਚੱਲ ਰਿਹਾ ਕਿਸੇ ਦਾ।
ਲੈ ਰੋਟੀ ਦੇ ਦੇ।
ਖਾਓ ਰੋਟੀ।
ਫੁੱਲ ਬੰਦ ਨੂੰ ਪਾਤਾ।
ਆਹ ਪੈਪ ਮੈਂ ਕਹਿ ਰਹੀ ਹਾਂ ਮੈਂ ਉਰੇ ਵੱਜੂਗੀ ਆਹ ਤਾਰ ਉਹਦੇ। ਉਹ ਤਾਂ ਮੈਂ ਚੱਕ ਕੇ ਦੇਖਿਆ ਉੱਥੇ ਪੈਪ, ਉਹਨਾਂ ਦਾ ਪਾਣੀ ਬਹੁਤ ਖੜਿਆ ਹੈ ਹਜੇ ਵੀ। ਆ ਤੇਲ ਵਾਲੀ ਢੋਲੀਆਂ ਪਿੱਛੇ ਰੱਖ ਦੋ ਚੱਕ ਕੇ। ਦੇਖੀ ਦੇਖੀ ਦੇਖੀ, ਪਿੱਛੇ ਕੂੜੀ ਹੈ, ਪੈਰ ਨਾ ਮਾਰ ਦਿਓ। ਕਬੂ ਹੈ ਪਿੱਛੇ, ਦੇਖੀ ਦੇਖੀ।
ਚੱਕੇ ਦੇਖਿਆ ਤਾਂ ਤੈਂ ਪਾਣੀ ਖੜਿਆ ਇਸ ਵਿੱਚ ਤਾਰ ਨਹੀਂ ਵੱਜੀ,
ਹਾਂ ਦੇਖੀ।
ਓ ਸਾਈਕਲ ਹੈ।
ਵੱਜੀ ਨੀ ਤਾਰ ਨਹੀਂ ਮੈਂ।
ਹੋ ਜਾ, ਦੇਖੀ ਵੱਧ ਹੋ ਜਾਊਗਾ ਉਹ। ਲੋ ਜੀ, ਚਟਨੀ ਤਲਣ ਲੱਗੇ ਸੀਗੇ, ਸਿਲੰਡਰ ਚੱਕ ਕੇ ਲੈ ਕੇ ਲਾਉਣ ਲੱਗੀ ਹਾਂ, ਦੇਖਿਆ ਇਹ ਵੀ ਕੀੜੀ ਹੋਈ। ਉੱਥੋਂ ਠੀਕ ਕਰੀ ਆ ਕੀੜੀ ਹੋਈ ਹੈ। ਪਹਿਲਾਂ ਜਰਾ ਆਹੀ ਨਹੀਂ ਲੱਗਿਆ ਉਹਦੇ ਵਿੱਚ, ਕਿਉਂਕਿ ਇੰਨੇ ਦਿਨਾਂ ਦਾ ਪਿਆ ਕਬਾੜ ਜਿਹਾ ਭਰ ਗਿਆ ਇਹਦੇ ਨਾਲ। ਇੰਨੀ ਗਰਮੀ 'ਚ ਅਸੀਂ ਚਟਨੀ ਤਲਣ ਲੱਗੀ ਹਾਂ।
ਇਹਨੂੰ ਗਰਮ ਕਰਕੇ ਚਾਕੂ ਨੂੰ।
ਚਾਕੂ
ਹਾਂਜੀ।
ਦੇਖਾਂਗੇ, ਵੱਧ ਹੋ ਗਿਆ ਮੈਂ ਕੱਟ ਹੈ ਹੋਰ
ਟਾਈਮ ਨਹੀਂ ਲੱਗਣਾ ਫਿਰ। ਅੱਛਾ ਅੱਛਾ।
ਮੋਤੀ ਹੋਈ ਪਈ ਆ ਉਹ।
ਨਾਲ ਹੀ ਲੈ ਕੇ ਆਇਓ ਹੋਰ।
ਨਵੀਂ ਲਿਆਉਂਗੀ ਮੈਂ। ਕੱਲ ਕਹਿ ਵੀ ਦਿੱਤੀ, ਵੀਰ ਜੀ ਕਹਿ ਰਿਹਾ, ਕਹਿ ਰਿਹਾ ਐ ਕਰੂੰਗਾ, ਨਵੀਂ ਲਿਆਉਂਗਾ, ਫਿਰ ਕਹਿ ਰਿਹਾ ਇੰਨੇ ਸਾਲ ਕਰੂੰਗਾ ਜਿੱਥੇ ਮੈਂ ਚਟਨੀ ਰੌਲਾ ਪਾ ਰਹੀ ਐ ਵੀ ਚਟਨੀ ਉਹ ਕਰ ਲਓ, ਫਿਰ ਨਵੀਂ ਲਿਆਉਂਗਾ।
ਹਾਂ। ਅੱਛਾ।
ਕੱਲ ਮੈਂ ਜਾਣ ਲੱਗੀ ਕਹਿੰਦੇ ਨਾ ਵੀ ਚੱਕ ਲਿਆ ਇਸ ਨੂੰ ਬੈਗ, ਫਿਰ ਸਮਾਰ ਕੇ ਗਿਆ ਜਾਂਦਾ ਵਾ, ਚੱਕ ਉੱਥੇ ਛੱਡ ਗਿਆ।
ਇਹ ਛੰਟਾ ਭਲਾ।
ਹੈ?
ਛੰਟਾ ਭਲਾ।
ਠੰਡਾ ਭਲਾ ਹੈ।
ਭਲਾ।
ਠੀਕ ਹੈ, ਭਲਾ।
ਗੈਸ ਹੈ, ਗੈਸ ਬਾਤ।
ਆ ਤਾਂ ਇਹਨੂੰ ਕੱਸ ਹੁਣ ਦੇਖੀ ਚੱਲ ਚੱਲੂਗਾ ਇਹ ਵੀ ਕਿ ਨਹੀਂ। ਇੱਕ ਤਾਂ ਗਰਮੀ ਹੈ।
ਮਮਾ।
ਅਰੇ ਇਸ ਕੀ ਵਿੱਚ ਨਹੀਂ ਉਹ ਹੋ ਰਿਹਾ ਹੈਗਾ, ਤੇਲ ਨਾ ਲਾਤਾ ਇਹਦੇ ਫੋਨ ਕਰਕੇ ਦੁਬਾਰਾ ਕਹਿੰਦੇ। ਲਓ ਜੀ, ਆਪਾਂ ਤਲਣ ਲੱਗੇ ਚਟਣੀ। ਬਸ ਕਹਿੰਦੇ ਜ਼ਿਆਦਾ ਹੋ ਜਾਊਗਾ, ਫਿਰ ਉਹ ਕਿ ਵੀ ਚਟਣੀ ਦੇ ਵਿੱਚ ਚਟਣੀ ਦਾ ਤੁਸੀਂ ਕੁਮਾਰ ਉਹ ਪਿਆ ਜੀ ਨਾ ਪਹਿਲਾਂ ਨੇ ਇਹਨੇ ਸਿਲੰਡਰ ਨੇ ਉਲਝਾ ਲੀਆਂ। ਜਿਹੜੀ ਆਪਣੀ ਚਟਨੀ ਇਹ 1 ਸਾਲ ਦੀ ਆਪਾਂ ਨੇ ਪਾ ਕੇ ਰੱਖੀ ਹੋਈ ਸੀਗੀ, ਇਹ ਕੱਚੀ ਆ। ਦੇਖੋ, ਇਹਦੇ ਵਿੱਚ ਆਪਾਂ ਨੇ ਮੇਥੇ, ਕਾਲੀ ਮਿਰਚ, ਨਮਕ ਤੇ ਆਪਣਾ ਲਾਲ ਮਿਰਚ ਪਾ ਕੇ ਰੱਖੀ ਹੋਈ ਸੀਗੀ ਪੂਰੀ।
ਮੈਂ ਕਹਿੰਦਾ ਹੀ ਨਾ ਦਾਲ ਖਾਣੀ ਹੈ ਮੰਮਾ।
ਇਹ ਜਿਹੜਾ ਤੇਲ ਨਾਲ ਨਾ ਭਰ ਕੇ ਰੱਖਿਆ ਹੋਇਆ ਸੀਗਾ।
ਭਾਈ ਮੰਮਾ, ਮੈਂ ਕਹਿੰਦਾ ਹੀ ਨਾ ਮੰਮਾ ਕੋਲ ਜਾ ਜਾ ਕੇ ਮੈਨੂੰ ਦਾਲ ਖਾਣੀ ਹੈ ਤੇ ਬਾਈ ਹੈ।
ਠੀਕ। ਠੀਕ। ਲੋ ਜੀ, ਇਹ ਚਟਨੀ ਨੂੰ ਆਪਾਂ ਹੁਣ ਤਲਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਮਗਜ, ਦਾਖਾਂ, ਰਾਈ, ਕਲੌਂਜੀ ਤੇ ਇਹ ਹੈਗਾ ਜੀ ਜੀਰਾ। ਇੱਧਰ ਆਪਾਂ ਨੇ ਹਰੀ ਮਿਰਚਾਂ ਪੀਸ ਲਈਆਂ। ਸ਼ੱਕਰ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਚੀਨੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਕੁ ਪਾਵਾਂਗੇ, ਹਨਾ। ਤੇ ਇਹ ਆਪਾਂ ਨੇ ਚੀਰੇ ਜੀ ਪਿਆਜ਼, ਘੱਟੋ ਘੱਟ ਇਹ ਕਿਲੋ 2 ਕਿਲੋ ਪਿਆਜ਼ ਚੀਰੇ ਸੀਗੇ ਆਪਾਂ ਨੇ, ਉਹਦੇ ਵਿੱਚੋਂ ਇਹ ਨਿਕਲੇ ਹਨਾ। ਤੇ ਹੁਣ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਕਾੜ ਕੇ ਇਹਦੇ ਵਿੱਚ ਸਭ ਤੋਂ ਪਹਿਲਾਂ ਜੀਰਾ ਤੇ ਰਾਈ ਪਾਵਾਂਗੇ। ਇਹਦੇ ਵਿੱਚ ਪਾ ਦਾਂਗੇ ਰਾਈ ਤੇ ਜੀਰਾ। 2 ਕੁ ਮਿੰਟ ਇਹਨੂੰ ਭੁੰਨ ਕੇ।
ਜ਼ਿਆਦਾ।
ਹੈਂ?
ਉਹ ਜ਼ਿਆਦਾ ਲੱਗ
ਫਿਰ ਇੱਧਰ ਲਿਆ ਪੀੜੀ, ਇੱਧਰ ਲਿਆ।
ਕਬੂ ਆ ਜਾ। ਇੱਧਰ ਲਿਆ।
ਪੀੜੀ ਖਿੱਚ ਲਿਆ। ਭਾਈ ਅਸੀਂ ਤਾਂ ਇਹਦੀ ਉਹਦੇ ਗੈਸ ਜੀ ਨੂੰ ਚੜ ਗਈ ਸੀਗੀ, ਸਾਨੂੰ ਤਾਂ ਅੱਖਾਂ ਨੂੰ, ਫਿਰ ਅਸੀਂ ਪੱਖਾ ਲਾਇਆ ਵਾ ਹੁਣ। ਅਜੇ ਬਾਹਰ ਨੂੰ ਖਿੱਚ ਰਿਹਾ ਹੁਣ।
ਹੁਣ ਠੀਕ।
ਹੁਣ ਠੀਕ ਹੈ। ਲਓ ਜੀ, ਹੁਣ ਪਾ ਦਾਂਗੇ ਪਿਆਜ਼ ਆਪਾਂ ਇਹਦੇ ਵਿੱਚ।
ਮੈਂ
ਉਹ ਨਾ ਉੱਥੇ ਬੜਾ ਖੁੱਲਣਾ ਕੰਮ। ਮਿੱਠੀ ਸਬਜ਼ੀ ਖਾਊਗੀ ਕਬੂ। ਲੋ ਜੀ, ਨਾਲ ਪਿਆਜ਼ਾਂ ਨੂੰ ਆਪਾਂ ਨੇ ਐਨ ਚੰਗੀ ਤਰ੍ਹਾਂ ਭੁੰਨ ਲੈਣਾ ਹੈ।
ਮਿੱਟੀ ਖਾਣਾ ਆਪਕੋ ਮਿੱਟੀ।
ਰੋਕ ਕੇ ਨੇੜੇ ਲਿਆ ਆ।
ਸਾਡੀ ਚਟਨੀ ਚ ਨਹੀਂ, ਆਹ ਮਿਰਚ ਤਾਂ ਕੌੜੀਆਂ ਨਹੀਂ ਹੈਗੀਆਂ।
ਆਹ ਠੀਕ ਹੈ ਫਿਰ।
ਜੇ ਨੂਣ ਲਿਆ ਵਾ ਆਪਾਂ ਨੇ।
ਮੈਂ ਤਾਂ ਖਾ ਲੈਂਦੀ ਮੈਂ ਤਾਂ ਖਾ ਲੈਂਦੀ ਹਾਂ। ਮੰਮੀ ਨੇ ਤੇਜ਼ ਕਰ ਲੈਂਦੀ।
ਕਾਲੀ ਮਿਰਚ ਪੀਸੀ ਵੀ ਪਾ ਦੂੰਗੇ, ਉਹ ਤਾਂ ਕਿੱਥੇ ਹੈਗੀ ਆ।
ਪੀਸੀ ਵੀ ਠੀਕ ਹੈ, ਹਾਂ।
ਹਾਂ, ਤੇ ਨਾਲੇ ਮੂੰਹ ਦੇ ਵਿੱਚ ਵੀ ਨਹੀਂ ਆਉਂਦੀ ਨਹੀਂ ਕੋੜੀ ਕੋੜੀ ਹੋ।
ਆ ਇੱਕ ਸਾਲ ਐਨ ਕੱਟ ਜਾਂਦੀ ਹੈ ਜੇ ਰੱਖੀਏ।
ਹੈ।
ਇੱਕ ਸਾਲ ਐਨ ਲੰਘਾ ਜੂਗੀ ਚਟਣੀ।
ਜਿੰਨੇ ਮਰਜ਼ੀ ਕੱਢ ਲਓ ਰੱਖੇ ਦਾ। ਮਾਰੀ ਇੱਕ ਵਾਰੀ ਪਿਛਲੇ ਸਾਲ ਜਿਹੜੀ ਪਿੰਦਰ ਦੀ ਕੌਲੀ ਚਟਨੀ ਦੀ ਖਾਂਸੀ ਤੇ ਉਹ ਪੀਪੀ ਭਰੀ ਵੀ ਤੀ। ਮੈਂ ਤਾਂ ਥੋੜਾ ਥੋੜਾ ਜਿਹਾ ਕਰ ਲਓ ਬਸ, ਉਸ ਤੋਂ ਬਾਅਦ ਪਾ ਦੂੰਗੀ। ਲੋ ਜੀ, ਹੁਣ ਆਪਾਂ ਨੇੜੇ ਤੋਂ ਕਰਕੇ ਦਿਖਾਉਂਦੇ ਆ ਵੀ ਪਿਆਜ਼ ਆਪਣੇ ਇਦਾਂ ਦੇ ਭੁੰਨ ਹੋ ਗਿਆ। ਦੇਖੋ, ਥੋੜੇ ਜਿਹੇ ਆਪਾਂ ਇਹਨਾਂ ਨੂੰ ਹੋਰ ਭੁੰਨਾਂਗੇ। ਪਿਆਜ਼ਾਂ ਨੇ ਦੇਖੋ ਤੇਲ ਛੱਡ ਦਿਆ ਬਿਲਕੁਲ। ਇੱਕ ਤਾਂ ਗਰਮੀ ਨੇ ਜਾਨ ਕੱਢੀ ਪਈ ਹੈ। ਜੇ ਬਾਹਰ ਬੈਠ ਜਾਂਦੇ ਤਾਂ ਬਾਹਰ ਕਣੀਆਂ ਪੈ ਰਹੀਆਂ।
ਹੁਣ ਤਾਂ ਹਟ ਗਈਆਂ।
ਹੁਣ ਤਾਂ ਹਟ ਗਿਆ, ਪਰ ਪਹਿਲਾਂ ਕਣੀਆਂ ਦੇਖੋ ਚਟਨੀ ਖਰਾਬ ਹੋਣੀ। ਥੋੜਾ ਕਰਕੇ ਪਵਾ ਦੇਣਾ ਇਸ ਨੂੰ। ਨਹੀਂ, ਆ ਦਰਵਾਜ਼ਾ ਨਹੀਂ ਆ ਰਿਹਾ ਵਿੱਚ। ਲੋ ਜੀ, ਆਪਾਂ ਇਹਦੇ ਚ ਪਾ ਦਾਂਗੇ ਹੁਣ ਸੌਂਫ, ਪਾ ਕਲੌਂਜੀ ਪਾ ਦੀ, ਹਲਦੀ ਪਾ ਦੀ। ਇਹਦੇ ਭੁੰਨ ਹੋ ਜੂਗੀ ਨਾ। ਕਿੰਨਾ ਕਰ ਦੋ। ਲੈ ਫਟਾਫਟ ਪਾ ਦੇ। 2 ਮਿੰਟ ਸੇਕ ਲਾ ਕੇ ਫਿਰ ਉਹ ਪਾ ਦੋ। ਰਹਿਣ ਦੇ। ਮਿਰਚਾਂ ਵੀ ਪਾ ਦੇ। ਵੈਸੇ ਪਿਆਜ਼ ਨਾਲ ਮਿਰਚਾਂ ਦੀ ਚਟਨੀ ਪਾ ਦੇਣਾ, ਕਿੰਨੀ ਵਧੀਆ ਲੱਗ ਰਹੀ ਹੈ, ਹਨਾ?
ਸਪਿੰਦਰ, ਜਿਹੜੀ ਉਹ ਮਿਰਚਾਂ ਦੀ ਢੇਰੀ ਜੇ ਚੱਕ ਕੇ ਇਹਦੇ ਮੂੰਹ 'ਚ ਪਾ ਦੇ।
ਕਿੱਥੇ ਤਾਂ ਕਹਿ ਰਹੀ। ਅੱਛਾ, ਵੈਸੇ ਕਿੰਨਾ ਵਧੀਆ ਲੱਗ ਰਿਹਾ ਹੈ ਨਾ ਤਾਂ ਉਹ ਕਲਰਫੁੱਲ ਜਿਹਾ ਹੋਇਆ। ਉਹ ਜਾਣ ਕੇ ਚੜ ਗਈ, ਸਾਹ ਚੜ ਗਈ।
ਇਹ ਜਿਵੇਂ ਆਪਾਂ ਸਾਰੇ ਸੀਡਸ ਨਹੀਂ ਬਣਾ ਖਾਂਦੇ ਹੈਗੇ, ਉਹ ਐ ਵੀ ਜਿਵੇਂ ਕਿੰਨੇ ਕਲਰਫੁਲ ਸੀਡਸ ਪਏ ਆ ਵਿੱਚ ਇਹਦੇ।
ਉਹ ਚੀਜ਼ ਲੱਗ ਰਹੀ ਹੈ। ਤਾਂ ਹੀ ਤਾਂ ਕਹਿ ਰਹੀ ਹਾਂ ਕਿੰਨੀ ਸੋਹਣੀ ਲੱਗ ਰਹੀ ਹੈ। ਨੋ, ਚਲੋ ਬਾਅਦ ਵਿੱਚ
ਜ਼ਿਆਦਾ ਆਏਗੀ ਕਿਉਂਕਿ ਲਾਲ ਮਿਰਚਾਂ ਪਈਆਂ ਹੋਈਆਂ ਏ। ਪਾ ਦੋ।
ਇਹਨੇ ਲੈਣੀ ਹੈ ਹੋਰ ਸਾਸ। ਇਹਨੂੰ ਹਜੇ ਮਜ਼ਾ ਨਹੀਂ ਆਇਆ ਸਾਸ ਲੈਣੇ ਦਾ। ਨਹੀਂ ਹੁੰਦਾ।
ਨਾ ਪੁੱਤ, ਦੇਖੀ ਦੇਖੀ, ਬਚਾ ਕੇ ਬਚਾ ਕੇ। ਲੈ ਗਈ। ਇੱਕ ਤਾਂ ਮਾਰੀ ਮੰਮੀ ਤੰਗ ਕਰ ਰਹਾ ਹਨਾ ਨਿਆਣਿਆਂ ਨੂੰ। ਹਾਂ, ਲੋ ਜੀ, ਚਟਨੀ ਆਪਾਂ ਨੇ ਪਾਤੀ, ਹੁਣ ਆਪਾਂ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਨਾ ਇਧਰ ਨੂੰ ਕਰਾ ਲਓ, ਮਰਜ਼ੀ ਕਰਾ ਲਓ। ਚੱਲ ਆ ਚੱਲ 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 ਚੱਲ। ਗਰਮੀ ਬਹੁਤ ਹੋ ਗਈ।
ਮੀਂਹ ਨਾਲ ਵੀ ਨਹੀਂ ਗਰਮੀ ਤਾਂ ਘਟਦੀ।
ਲੋ ਜੀ, ਇਹਨੂੰ ਚਟਨੀ ਨੂੰ ਹੁਣ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਚਟਨੀ ਐਨ ਚੰਗੀ ਤਰ੍ਹਾਂ ਤੇਲ ਨਹੀਂ ਛੱਡ ਦਿੰਦੀ। ਨਮਕ ਮਿਰਚ ਆਪਾਂ ਇਹਦੇ ਵਿੱਚ ਪਾਇਆ ਹੋਇਆ ਸੀਗਾ ਪਹਿਲੇ, ਨਮਕ ਮਿਰਚ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਸਿਰਫ ਆਪਾਂ ਨੇ ਕਾਲੀ ਮਿਰਚ ਤੇ ਹਰੀ ਮਿਰਚ ਪਾਈ ਹੈ। ਲੋ ਜੀ, ਇਹ ਪਾਤੀ ਆਪਾਂ ਨੇ ਸ਼ੱਕਰ ਤੇ ਹੁਣ ਪਾਵਾਂਗੇ ਚੀਨੀ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਰ ਲਿਓ, ਤੁਸੀਂ ਕਿੰਨਾ ਕੁ ਖੱਟਾ ਖਾਣਾ ਚਾਹੁੰਦੇ ਹੋ ਤੇ ਕਿੰਨਾ ਕੁ ਮਿੱਠਾ।
ਕੋਲੀਆਂ
ਚਾਰ, ਤਿੰਨ, ਚਾਰ, ਚਾਰ ਕੋਲੀਆਂ ਪਾ ਦਿਓ। ਹਾਂ, ਇੰਨੀ ਚੱਲ ਜੂਗੀ ਹੈ ਨਾ। ਫਿਰ ਬਾਅਦ ਬਾਅਦ ਟੇਸਟ ਦੇਖ ਲਓ ਨਾ ਖਾ ਕੇ। ਉਧਰ ਦਿਖਾ ਦਿਓ। ਲੋ ਜੀ, ਆਪਣੇ ਚਾਰ ਕੋਲੀਆਂ ਚੀਨੀ ਦੀਆਂ ਪਾਈਆਂ।
ਗੱਲ ਨਹੀਂ ਤਾਂ ਸ਼ੱਕਰ ਵੀ ਪਾ ਲਈ।
ਫਿਰ ਰੋਕ ਲਿਆ, ਫਿਰ ਰੋਕ ਲਿਆ। ਸ਼ੱਕਰ ਦੇ ਵਿੱਚ ਕਿਹੜਾ ਇੰਨਾ ਮਿੱਠਾ ਹੋ ਆਇਆ, ਉਹ ਵੀ ਇੱਕ ਰੰਗ ਦੀ ਉਹ ਹੈ ਵੈਸੇ।
ਉਧਰ
ਲੋ ਜੀ, ਆਪਾਂ ਨਾ ਮਿਕਸ ਕਰ ਲਾਂਗੇ।
ਹੋਊਗਾ।
ਹੋਰ ਪੈ ਕੇ ਰੰਗ ਵਾ ਫਰਕ, ਫਿਰ ਤਾਂ ਬਹੁਤ ਕਾਲੀ ਹੋ ਜੂਗੀ।
ਹੋਰ ਪੈ ਜਾਣਾ ਹੋਊਗਾ। ਮੈਂ ਪਾਣੀ ਪਾਇਆ ਹੀ ਨਹੀਂ ਯਾਰ।
ਪਾ ਦੇ, ਪਾ ਦੇ। ਤੇ ਜ਼ਿਆਦਾ ਖੱਟੀ ਜੀ ਸੋਹਣੀ ਨਹੀਂ ਲੱਗਦੀ ਹੈਗੀ।
ਨਾ।
ਮੈਨੂੰ ਤਾਂ ਆਪ ਨੀ ਜਿਹੜੀ ਖਟਾਸ ਜੀ ਹੁੰਦੀ ਹੈ।
ਨਾ, ਘੱਟ ਮਿੱਠੀ ਜੀ ਸੋਹਣੀ ਲੱਗਦੀ ਹੈ।
ਹਾਂ, ਮਿੱਠੀ ਜੀ ਹੋ ਜੇ ਜਿਹੜੀ, ਉਹੀ ਠੀਕ ਰਹਾ ਹੈ ਨਾ।
ਚੀਨੀ ਪਾ ਕੇ ਹੁਣ ਭੁੰਨ ਹੋ ਜੂਗੀ ਬਸ। ਫਿਰ ਚੀਨੀ ਹਜੇ ਖੁਰੂਗੀ ਨਾ, ਟਾਈਮ ਲੱਗੂਗਾ ਖੁਰਨੇ ਨੂੰ।
ਖੁਰੂਗੀ, ਪਾਣੀ ਛੱਡੂ, ਫੇਰ ਉਹ ਪਾਣੀ ਸੋਖਤਾ ਕਰਨਾ ਹੈ।
ਪਾਣੀ ਛੱਡੂ ਨਾ, ਸੋਖਤਾ ਨਹੀਂ ਕਰਨਾ ਬਸ, ਉਹ ਤਾਂ ਇਹਨੇ ਆਪੇ ਪੀ ਲੈਣਾ। ਦੇਖੀ ਐ ਫੁੱਲ ਜੂਗੀ ਹਜੇ ਤਾਂ। ਐਤਕੀ ਚਟਨੀ ਮੈਂ ਇਹਨੂੰ ਜ਼ਿਆਦਾ ਮਟੀਰੀਅਲ ਪੈ ਗਿਆ। ਕੁਝ ਮਿਰਚਾਂ ਆਪਾਂ ਨੇ ਉਹ ਨਹੀਂ ਪੀਸਤੀਆਂ ਤੇ ਚੋਪੜ ਦੇ ਵਿੱਚ ਚੋਪੜਾ ਉਹ ਮਿਰਚਾਂ ਲੱਗ ਜੀਆਂ ਜਾਂਦੀਆਂ।
ਲੋ ਜੀ, ਚਟਨੀ ਆਪਣੀ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਨੇ ਚੀਨੀ ਥੋੜੀ ਜਿਹੀ ਹੋਰ ਪਾਈ ਸੀਗੀ। ਗੈਸ ਕਰਤੇ ਆਪਾਂ ਨੇ ਬੰਦ ਤੇ ਇਹਨੂੰ ਆਪਾਂ ਹੁਣ ਠੰਡੀ ਹੋਣ ਲਈ ਰੱਖ ਦਾਂਗੇ। ਜਦੋਂ ਤੱਕ ਇਹ ਠੰਡੀ ਨਹੀਂ ਨਾ ਹੁੰਦੀ, ਉਦੋਂ ਤੱਕ ਆਪਾਂ ਇਹਨੂੰ ਕਿਸੇ ਭਾਂਡੇ 'ਚ ਨਹੀਂ ਪਾਉਂਦੇ ਹੈਗੇ। ਠੰਡੀ ਹੋਏ ਤਾਂ ਬਾਅਦ 'ਚ ਭਾਂਡੇ 'ਚ ਪਾਵਾਂਗੇ।
ਇੱਥੇ ਰੱਖ, ਇੱਥੇ ਰੱਖ ਦੋ।
ਆ ਮੈਂ ਸੂਰੀ ਪਈ ਇਹਨੇ ਢੱਕ ਦਵਾਂ। ਮੈਂ ਤਾਂ ਕਹਿੰਦੀ ਏਸੀ ਵਾਲੇ ਵਿੱਚ ਨਾ ਰੱਖ ਲਵਾਂ।
ਹਾਂ, ਉਹ ਚ ਛੇਤੀ ਠੰਡੀ ਹੋ ਜੂ।
ਹਾਂ, ਉਹ ਜਿਹੜੇ ਆਏ ਵੀ ਛੋਟੇ ਨਿਆਣੇ ਆ।
ਪਰ ਇੰਨਾ ਗਿਆ ਉਦਮ ਨੂੰ ਫਿਰ ਇਹਦੀ ਸਮੈਲ ਜੀ ਨਹੀਂ ਨਾ ਬਰਦਾਸ਼ਤ ਹੁੰਦੀ।
ਨਹੀਂ ਨਹੀਂ,
ਪਰ ਹਾਂ,
ਨਹੀਂ, ਉਹਨੇ ਖਿੱਚਣਾ।
ਇੱਧਰ ਕਮਰੇ 'ਚ ਪੱਖਾ ਲਾ ਕੇ ਰੱਖ ਦੋ, ਇੱਧਰਲੇ ਕਮਰੇ 'ਚ।
ਇਹ ਵੀ ਠੀਕ ਹੈ। ਲੋ ਜੀ, ਚਟਨੀ ਆਪਣੀ ਬਣ ਗਈ
ਇੱਧਰ ਕਿਹੜਾ ਕਿਸੇ ਨੇ ਆਉਣਾ ਹੈ?
ਹੈ। ਹੋ ਜੂਗੀ ਐਂ ਠੀਕ ਹੈ। ਗੈਸ ਨਾ ਲੀਕ ਹੋਈ ਜਾਵੇ, ਜਾਂ ਫਿਰ ਵੱਢ ਕੇ ਉਹ ਕਰਦੀ ਹੈ, ਵੱਢ ਕੇ ਕਰੀਏ। ਬਸ ਠੀਕ ਹੈ ਫਿਰ। ਚਲ ਹੁਣ ਸਾਰ ਲੂੰਗੇ, ਫਿਰ ਨਾਲ ਹੀ ਲਿਆਉਂਗੇ, ਕਹਿ ਦੂੰਗੇ ਇੱਕ ਵਾਲੀ ਨਾਲ ਹੀ ਦੇ ਦਿਓ ਸਿਲੰਡਰ ਵਾਲੀ।
ਪਿੱਛੇ ਪਰ ਚੱਕੀ ਹੋਈ ਹੈ।
ਬਸ ਫਿਰ ਚਲ ਰਹਿਣ ਦੋ, ਆਜੋ ਹੁਣ ਆਜੋ। ਲੋ ਜੀ, ਕੱਪੜੇ ਵਗੈਰਾ ਆਪਾਂ ਨੇ ਧੋ ਕੇ ਸੁੱਕਣੇ ਪਾਤੇ ਸੀਗੇ ਹੈ। ਫਿਰ ਆ ਉਰੇ ਇੰਨੇ ਦਿਨਾਂ ਕੀ ਉਰੀ ਪਈ ਤੀ ਤੇ ਬੱਦਲ ਬਹੁਤ ਸੀਗਾ ਹਨਾ, ਪਰ ਹੁਣ ਫੇਰ ਧੁੱਪ ਆ ਗਈ ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਾਹਲੀ ਅੰਤਾਂ ਦੀ ਗਰਮੀ ਪੈ ਰਹੀ ਹੈ। ਪਟਿਆਲੇ ਬਹੁਤ ਜ਼ਿਆਦਾ ਮੀਂਹ ਪਿਆ। ਮੰਮੀ ਦਾ ਫੋਨ ਆਇਆ ਸੀਗਾ ਮੇਰੇ ਦਾ, ਵੀਰਪਾਲ ਦਾ ਫੋਨ ਆਇਆ ਸੀਗਾ। ਭਰਜਾਈ ਕਹਿੰਦੀ ਸੀਗੀ ਮੇਰੀ ਬਹੁਤ ਮੀਂਹ ਪੈ ਰਿਹਾ ਹੈ ਰਾਜਪੁਰੇ, ਨਾ ਰਾਜਪੁਰੇ ਕਹਿੰਦੀ ਪਟਿਆਲੇ। ਆ ਜਾਓ ਹੁਣ, ਮੈਨੂੰ ਧੁੱਪ 'ਚ ਖੜਾ ਕੇ ਆਪ ਕਰੇ, ਮੈਂ ਫੇਰ ਅੰਦਰ ਚੱਲੀ। ਰੋਟੀ ਪਾਣੀ ਦਾ ਆਪਾਂ ਨੇ ਸਾਰਾ ਨਿਪਟਾ ਤਿਆ। ਚਾਬੀ ਤੁਹਾਡੇ ਕੋਲ ਹੋਣੀ, ਕੱਲ ਤੁਹਾਡੇ ਕੋਲ ਤੇ ਜਦ ਗਏ ਤੇ ਅੰਦਰ ਹੀ ਹੈ ਫਿਰ। ਮੇਰੇ ਤਾਂ ਮੂੰਹ ਪਰ ਗਰਮੀ ਇੰਨੀ ਚੋ ਰਹੀ ਹੈ।
ਗਰਮੀ ਦੇ ਤੁਸੀਂ ਹੋਣ।
ਮੈਂ ਧੁੱਪ ਵਿੱਚ ਖੜ ਕੇ ਮੈਂ ਗਰਮੀ ਲਈ ਜਾਇਆ ਕਰੂੰਗੀ। ਮੈਨੂੰ ਲੱਗਦਾ ਇੰਨੇ ਚ ਤਾਂ ਮੇਰੀ ਚਾਦਰਾਂ ਚੁਦਰਾਂ ਸੁੱਕ ਵੀ ਜਾਣੀ ਆ। ਮੈਂ ਤਾਂ ਕੱਪੜੇ ਵੀ ਤਾਰਨ ਲੱਗ ਜੂੰਗੀ ਸੁੱਕੇ ਹੋਏ, ਵੀ ਅੰਦਰ ਰੱਖ ਦਿੰਨੀ ਆ ਸੁੱਕੇ ਹੋਏ ਕੱਪੜੇ। ਇਹਨਾਂ ਨੇ ਸਰਦਾਰ ਜੀ ਨੇ ਆਣਾ। ਪਹਿਲਾਂ ਸਵੇਰੇ ਨਹਾ ਕੇ ਹਨਾ ਫੇਰ ਕੰਮ ਕਾਰ ਕਰੇ, ਫੇਰ ਗਰਮੀ ਗਰਮੀ ਹੋ ਗਈ, ਹੁਣ ਫੇਰ ਦੁਬਾਰੇ ਨਹਾ ਕੇ ਕੱਪੜੇ ਚੇਂਜ ਕਰੇ ਨੇ। ਬਹੁਤ ਗਰਮੀ ਲੱਗ ਰਹੀ ਹੈ। ਚਲ ਕੱਪੜੇ ਸੁੱਕੀ ਜਾਣਗੇ, ਇੰਨੀ ਜ਼ਿਆਦਾ ਵੀ ਧੁੱਪ ਨਹੀਂ ਹੈਗੀ।
ਏਸੀ ਬੰਦ ਰੱਖੋ।
ਫਸ ਗਿਆ। ਆਪਾਂ ਚਲੇ ਜੀ ਰਾਜਪੁਰੇ ਨੂੰ ਕੁਛ ਸਮਾਨ ਲੈਣ ਥੋੜੇ ਜਿਹੇ, ਕੁਛ ਕੱਲ ਲੈ ਆਏ। ਜਿਹੜੇ ਰਾਜਪੁਰੇ ਦੇ ਸਮਾਨ ਨੇ ਉਹ ਰਾਜਪੁਰੇ ਤੋਂ ਲਿਆਉਣੇ ਨੇ। ਹਾਂਜੀ,
ਕਰੋ ਬੰਦ ਕਰੋ।
ਇੰਨੀ ਭੀੜ ਰਾਜਪੁਰੇ ਮਾ, ਕਮਾਲ ਹੋ ਗਈ।
ਜਾਮ ਲੱਗਿਆ ਹੋਇਆ।
ਹੂੰ।
ਉਹ ਮੈਨੂੰ ਲੱਗਾ ਓਵਰਬ੍ਰਿਜ ਬੰਦ ਹੋਣਾ।
ਹੋ ਸਕਾ ਹੈ। ਉਹ ਕਾਤੇ ਬੰਦ ਹੋਣਾ? ਉਹ ਹੋਸ ਮਾਰਦੇ ਨਾ ਹੋਣ ਉਧਰ। ਬੱਲੇ ਬੱਲੇ ਬੱਲੇ, ਖਾਸੀ ਲੰਬੀ ਲਾਈਨ ਲੱਗੀ ਵੀ ਹੈ।
ਲੰਗਰ ਤਾਂ
ਨਾ ਲੰਗਰ ਦਾ ਕਦ ਕਾ ਮੁੱਕ ਲਿਆ?
ਮੁੱਕ ਲੈਣ ਗਏ ਕਹਿੰਦੇ ਸਮਾਪਤ ਹੋ ਗਿਆ।
ਸਮਾਪਤ ਹੋ ਲਿਆ। ਲਾਈਨ ਤਾਂ ਖਾਸੀ ਲੰਬੀ ਹੈ।
ਕਿਹੜਾ ਕਰੇ ਤੇ ਉਹ?
ਹਾਂ, 750 ਵਾਲਾ ਲੈ ਲਓ। ਹਾਂ, ਆਪਾਂ ਨੇ ਤਾਂ ਬਾਹਰ ਹੀ ਲਾਣਾ ਹੈ।
ਇਹ ਉਹ ਤਾਂ ਨਹੀਂ ਹੈ ਜਿਹੜਾ ਦਰਵਾਜ਼ੇ ਨੂੰ ਅੱਧਮ।